ਗੱਲ ਭਈਏ ਮੈਂ ਨਾ ਕੰਮ ਤੋਂ ਨਾ ਉਹ ਪਰ ਵੱਡੇ ਭਰਾ ਨੂੰ ਨਾ ਮੇਰੇ ਨੂੰ ਪੈ ਗਏ ਤੇ ਮੈਂ ਵਿੱਚ ਜਾਨੀ ਸ਼ਟਾਵਾ ਪਿਆ ਮੈਂ ਆਪਣੇ ਹੱਡੇ ਮੋਰ ਤੇ ਹੀ ਆ ਕੇ ਨਾ ਤੇ ਮੈਂ ਉਹ ਚਾਰ ਪੰਜ ਜਣੇ ਸੀ ਉਹਨਾਂ ਦੇ ਨਾਲ ਹੋੜੀਆਂ ਨਾਲ ਪਸਾਤੇ ਸੀ ਉਹ ਦੋ ਭਰਾ ਹੀ ਆਪੀ ਉਹਨਾਂ ਦਾ ਪਿਓ ਹੀ ਉਹਨਾਂ ਨੇ ਨਾ ਆਂਦਿਆਂ ਦੇ ਵੇਖਿਆ ਸੋਨੇ ਕੱਖ ਨਹੀਂ ਮੇਰੇ ਤੇ ਦਾਤਰਾ ਕਿਰਪਾਨਾਂ ਨਾਲ ਹਮਲਾ ਕਰਤਾ ਮੇਰੇ ਹੱਥ ਤੇ ਬਾਹਾਂ ਤੇ ਜਾਨੀ ਕਿ ਜਿੱਥੇ ਜਿੱਥੇ ਬਚੇ ਉਹਨਾਂ ਨੇ ਮੇਰੇ ਤੇ ਪੂਰੀ ਤਸਲੀਬਖਸ ਯਾਨੀ ਕਿ ਹਮਲਾ ਕਰਤਾ ਉਹਨਾਂ ਨੇ ਹਾਡੇ ਭਾਈ ਦੋ ਜੀ ਤੇ ਜਿਹੜਾ ਮੁੰਡਾ ਕਹਾਂਗੇ ਨਸ਼ਾ ਵੇਚਦਾ ਸੀ ਤੇ ਨਸ਼ਾ ਵੇਚਣ ਨੂੰ ਰੋਕਦੇ ਹਾਂ ਉਹ ਭਾਈ ਤੁਸੀਂ ਸਾਰੇ ਹਰ ਕਿਸੇ ਨੂੰ ਕੋਈ ਨਿਖਵਾਰੀ ਕਰਵਾ ਸਕਦੇ ਹੋ ਕਿਸੇ ਨੂੰ ਵੀ ਲਾਗੇ ਜਾ ਕੇ ਪੁੱਛ ਸਕਦੇ ਹੋ ਤੇ ਭਾਜੀ ਸਾਡੇ ਨਾਲ ਛੋਟੀ ਗਲੀ 'ਚ ਮੇਰਾ ਘਰ ਆ ਉਹਦਾ ਛੋਟਾ ਦਰਵਾਜ਼ਾ ਹੈਗਾ ਉੱਥੇ ਮੁੰਡੇ ਰਾਤ ਨੂੰ ਕੰਡਾ ਧਰ ਕੇ ਨਸ਼ਾ ਵੇਚਦੇ ਪਏ ਸੀ ਨਸ਼ਾ ਤੋਲ-ਤੋਲ ਕੇ ਦੇ ਰਹੇ ਸੀ ਮੁੰਡੇ ਦਾ ਨਾਮ ਹੈਗਾ ਇੱਕ ਟਿੰਕੀ ਆ ਸਵਰਨਦਾਸ ਆ ਉਹਦੇ ਪਿਓ ਦਾ ਨਾਮ ਪੁੱਤਰ ਅਜੇ ਕੁਮਾਰ ਸਵਰਨਦਾਸ ਉਹਨਾਂ ਦੇ ਮਾਮੇ ਦਾ ਮੁੰਡਾ ਵਾ ਇੱਕ ਲਵ ਕੁਮਾਰ ਉਹਦਾ ਨਾਮ ਇਹ ਸਾਰੇ ਕਾਫੀ ਜਨੇ ਹੈਗੇ ਜਿਹੜੇ ਨਸ਼ਾ ਵੇਚਦੇ ਪਏ ਸੀ ਮੈਂ ਉਹਨਾਂ ਨੇ ਇੰਨੀ ਗੱਲ ਕੀਤੀ ਕਿ ਮੈਂ ਕਹਾ ਮੇਰੀ ਗੱਲ ਸੁਣੋ ਇਹ ਮੇਰਾ ਘਰ ਹੈ ਇੱਥੇ ਬਾਹਰ ਵੀ ਜਾਣਾ ਮੈਂ ਨੰਗਣਾ ਵੀ ਹੈਗਾ ਵਾ ਇੱਥੇ ਇਹ ਕੰਮ ਨਾ ਕਰੋ ਆਪਣਾ ਤੁਸੀਂ ਮhalla ਛੱਡ ਕੇ ਤੇ ਮੇਰੇ ਮੱਲੇ ਆ ਕੇ ਕੰਮ ਕਰਦੇ ਪਿਓ ਇੰਨੇ ਵੇਸੇ ਕੰਦਾ ਚੋਕੇ ਚਲੇ ਗਏ ਨੇ ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਵੇਖਿਆ ਸੋਣਾ ਕੁਛ ਨਹੀਂ ਦਾਤਰ ਲੈ ਕੇ ਆਣ ਮੇਰੇ ਘਰ ਦੇ ਵਿੱਚ ਹਮਲਾ ਕਰ ਦਿੱਤਾ ਵਾ ਮੈਨੂੰ ਵੀ ਜ਼ਖਮੀ ਕੀਤਾ ਮੇਰੇ ਪਰਿਵਾਰ ਨੂੰ ਮੇਰੇ ਡੈਡੀ ਨੂੰ ਜ਼ਖਮੀ ਕੀਤਾ ਮੇਰੇ ਤੇਜਦਾਰ ਆਧਾਰ ਦਾ ਹਥਿਆਰ ਨਾਲ ਮਾਰਿਆ ਜਿਦ ਦਿਨ ਮੇਰੇ ਹੱਥੇ ਟਾਂਕੇ ਲੱਗੇ ਆ ਫਿਰ ਆਪ ਹੀ ਝੂਠੀਆਂ ਐਮਲਰਮ ਕਰਕੇ ਕਟਾ ਕੇ ਚੀਰੇ ਲਾ ਕੇ ਇਹ ਆਪ داخل ਹੋ ਗਿਆ ਰਾਤ ਵੀ ਇਹਨਾਂ ਨੇ ਇੱਥੇ ਮੈਂ ਹਸਪੀਟਲ ਹਾਂ ਮੈਨੂੰ ਬੰਦੇ ਪਵਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਮਹਾਤੂ ਜਾ ਕੇ ਬਾਹਰ ਆਪਣੀ ਜਾਨ ਬਚਾਈ ਆ ਜਿਹਦੇ ਵਿੱਚ ਇਹਨਾਂ ਨੇ ਪੂਰੀ ਰਾਤ ਸਾਜ਼ਿਸ਼ ਰਚੀ ਆ ਕਿ ਉਹ ਰਾਤ ਹੀ ਸੱਟਾ ਮਾਰ ਲਈ ਹਸਪੀਟਲ ਦੇ ਵਿੱਚ ਮੈਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਆ ਜਿਹਦੇ ਕਰਕੇ ਮੈਂ 112 ਨੰਬਰ ਤੇ ਪੁਲਿਸ ਨੂੰ ਵੀ ਕੰਪਲੇਨਟ ਕੀਤੀ ਆ ਕਿ ਜਨਾਬ ਮੇਰੇ ਘਰ ਦੇ ਬਾਹਰ ਵੇਖੋ ਕਿੰਨੇ ਬੰਦੇ ਇਕੱਠੇ ਹੋਏ ਨੇ ਜਾ ਕੇ ਮੈਡੀ ਹਸਪੀਟਲ ਦੇ ਵਿੱਚ ਉਹ ਇਸ ਟਾਈਮ ਲਾਂਬੇ ਹੋ ਗਿਆ ਵਾ ਤੇ ਮੇਰੇ ਘਰ ਦੀ ਵੀ ਪ੍ਰੋਡਕਸ਼ਨ ਜਿਹੜੀ ਹੈ ਕੀਤੀ ਜਾਏ ਜਾ ਕੇ ਪਰ ਹਜੇ ਤੱਕ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੇ ਮੇਰੀ ਛੋਟੀ ਭਨੇਵੀ ਆ ਇੱਕ ਦੋ ਵਾਰੀ ਉਹ ਸਕੂਲ ਜਾ ਰਹੀ ਹੈ ਉਹਨਾਂ ਦੇ ਤਿੰਨ ਮੁੰਡੇ ਆ ਜਿਹੜੇ ਮੁੰਸਾ ਪਿੱਛੇ ਲਾ ਕੇ ਮੇਰੀ ਭਨੇਵੀ ਕੋਲੋਂ ਕਈ ਵਾਰੀ ਕਹਿੰਦੇ ਨੇ ਅੰਨੂ ਨਹੀਂ ਆਈ ਛੱਡਣਾ ਅੰਨੂ ਕਦੇ ਨਹੀਂ ਚੁੱਕ ਕੇ ਲੈ ਜਾਣਾ ਮੈਂ ਕਿੰਨੇ ਕੋ ਬੰਦੇ ਸੀ ਜਦੋਂ ਘਟਦੇ ਹਮਲਾ ਕੀਤਾ ਇਹ ਘਟਦੂਗਾ ਸਰ 10 15 ਬੰਦੇ ਹੈਗੇ ਸੀ ਉਹਨਾਂ ਦੇ ਕੋਲ ਦਾਤਰ ਤੇਜਦਾਰ ਹਥਿਆਰ ਹੈਗੇ ਸੀ ਉਹਨਾਂ ਦੇ ਕੋਲ 2 2 ਨੰਬਰ ਦਾਸਲਾ ਵੀ ਹੈਗਾ ਰਵਾਲ ਵੀ ਹੈਗੇ ਨੇ ਪਰ ਫਿਰ ਵੀ ਮੈਂ ਬੜੀ ਆਪਣੇ ਪਰਿਵਾਰ ਦੀ ਤੇ ਆਪਣੀ ਜਾਨ ਬਚਾਈ ਹੈ ਕੀ ਜਾਂਦੇ ਮੈਂ ਚਾਹਣਾ ਕਿ ਪੁਲਿਸ ਪ੍ਰਸ਼ਾਸਨ ਸਾਡੀ ਜਿਹੜੀ ਪ੍ਰੋਟੈਕਸ਼ਨ ਕਰੇ ਇਹਨਾਂ ਦੇ ਵਿਰੁੱਧ ਦੇ ਵਿੱਚ ਵੇਖੋ ਮੈਂ ਇਹਨਾਂ ਦੇ ਵਿਰੁੱਧ ਕਰ ਨਸ਼ੇ ਵਾਲੇ ਜੇ ਮੈਂ ਚੱਲੇ ਆ ਤੇ ਮੇਰਾ ਸਾਥ ਦੇਣੇ ਨਾਲ ਹੋ ਕੇ ਮੇਰੀ ਮਦਦ ਕਰਨ ਤੇ ਮੇਰੇ ਪਰਿਵਾਰ ਦੀ ਰਾਖੀ ਕੀਤੀ ਜਾਏ ਕਿਉਂਕਿ ਕੱਲ ਨੂੰ ਜੇ ਕੋਈ ਝਗੜਾ ਕੋਈ ਨੁਕਸਾਨ ਹੈ ਮੇਰਾ ਕਰਦੇ ਨੇ ਇਹਦੇ ਜ਼ਿੰਮੇਵਾਰ ਰਵੀ ਕੁਮਾਰ ਅਜੀਤ ਕੁਮਾਰ ਲਵ ਉਹਨਾਂ ਦੇ ਮਾਮੇ ਦਾ ਮੁੰਡਾ ਉਹਨਾਂ ਦਾ ਪਿਓ ਸਵਰਨਦਾਸ ਹੋਏਗਾ ਹਾਂਜੀ ਇੱਕ ਗੱਲ ਹੋਰ ਹੈ ਫਿਰ ਇਹ ਕੀ ਕਰਦੇ ਨੇ ਆਪਣੀ ਸਫਾਈ ਦੇਣ ਵਾਸਤੇ ਆਪਣੇ ਹੀ ਪਰਿਵਾਰ ਦੇ 20 25 ਜੀ ਲੈ ਜਾਂਦੇ ਨੇ ਥਾਣੇ ਵਿੱਚ ਤੇ ਜਾ ਕੇ ਕਹਿੰਦੇ ਨੇ ਇਹੀ ਬੜੇ ਚੰਗੇ ਆ ਇਹ ਬਿਲਕੁਲ ਸਭ ਕੁਝ ਝੂਠ ਜੇ ਇਹ ਨਸ਼ੇ ਦਾ ਵਪਾਰ ਕਰਦੇ ਪਏ ਜੇ ਪੁਲਿਸ ਕਹਿੰਦੀ ਸਾਡੀ ਮਦਦ ਕਰੋ ਜੇ ਪੁਲਿਸ ਨੇ ਮਦਦ ਕੀਤੀ ਹੈ ਨਸ਼ੇ ਵਾਲੇ ਇਹਨਾਂ ਨੂੰ ਕਈ ਵੀਡੀਓ ਮੈਂ ਪੁਲਿਸ ਨੂੰ ਪਾਈਆਂ ਨਸ਼ਾ ਵੇਚਦੇ ਇਹਨਾਂ ਦੀਆਂ ਪਰ ਅੱਜ ਤੱਕ ਕੋਈ ਹਜੇ ਤੱਕ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਦੇ ਮੇਰੇ ਕੋਲ ਪ੍ਰੂਫ ਨੇ ਮੇਰੇ ਘਰ ਦੀ ਸੀਸੀਟੀਵੀ ਚੈੱਕ ਕਰੋ ਇਹਨਾਂ ਨੇ ਕਿੱਦਾਂ ਆ ਕੇ ਮੇਰੇ ਮੇਰੇ ਉੱਤੇ ਤੇ ਮੇਰੇ ਪਰਿਵਾਰ ਤੇ ਹਮਲਾ ਕੀਤਾ ਫਿਰ ਝੂਠੀਆਂ ਦਰਖਾਸਤਾਂ ਦੇ ਰਹੇ ਨੇ ਸਾਡੇ ਉੱਪਰ ਇਹ ਸਾਡੀ ਪੁਲਿਸ ਕੋ ਪ੍ਰਸ਼ਾਸਨ ਸਾਡੀ ਮਦਦ ਕੀਤੀ ਜਾਏ ਇਹ ਭਾਜੀ ਨਸ਼ਾ ਵੇਚਦੇ ਆ ਸਾਡੇ ਬੇਟੇ ਨੇ ਧੱਕ ਇਹਨਾਂ ਨੇ ਸਵੇਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਅਸੀਂ ਤੇ ਚੁੱਪ ਕਰਕੇ ਆਪਣੇ ਘਰ ਬੈਠੇ ਤੇ ਸਾਨੂੰ ਕਿਸੇ ਗੱਲ-ਬਾਤ ਦਾ ਨਹੀਂ ਪਤਾ ਹੈਗਾ ਇਹਨਾਂ ਨੇ ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਤੇ ਘਰ ਵਾਲਾ ਮੇਰਾ ਮੇਰੀ ਬੇਟੀ ਮੇਰੀ ਨੂੰ ਇਹ ਲੜਕਾ ਸੀ ਸਾਡਾ ਅਸੀਂ ਛਡਾਂਦੇ ਰਹੇ ਨਾਲ ਸਾਡੇ ਵੀ ਇੱਕ ਵਟੇ ਬੜੇ ਮਾਰਿਆ ਹਾਂ ਹੱਥ ਹੱਗ ਗਿਆ ਹਾਂ ਹਾਂ ਅਰੇ ਹਾਂ ਜੀ ਭਾਜੀ ਇੱਕ ਰਾਤ ਅਸੀਂ ਖੋਇਆ ਦਾ ਉਹ ਸਾਡੇ ਘਰ ਪਿਆਦਾ ਸੀ ਕੀ ਜਾਂਦੇ ਮੈਂ ਇਹੋ ਚਾਹਨੀ ਆ ਕਿ ਇਹਦਾ ਇਨਸਾਫ ਹੋਏ ਇੱਕ ਜੇ ਅਸੀਂ ਨਸੇਵਲੋਂ ਦੱਸਨੇ ਆ ਤੇ ਇਹ ਜਿਹੜਾ ਜਦ ਸਾਰੇ ਸਾਰੇ ਪਰਿਵਾਰ ਲੈ ਕੇ ਸਾਨੂੰ ਪੈ ਜਾਂਦੇ ਤੇ ਫੇਰ ਸਾਡੀ ਪੁਲਿਸ ਕਾਦੀ ਮਦਦ ਕਰਨ ਗਈ ਏ ਰਾਤੀ ਰਾਤ ਗੱਲ ਵੀ ਕਰ ਰਾਤ ਇਹਨਾਂ ਨੇ 9:30 ਵਜੇ ਸਾਡੇ ਗੁਹੇੜੇ ਦੇ ਵਿੱਚ ਗੁਹੇ ਦੇ ਅੱਗੇ ਬੜਾ ਰੋਲਾ ਪਾਇਆ ਹੈ ਹਨ ਬੰਦੇ ਪੈ ਗਏ ਹਨ ਬੰਦੇ ਪੈ ਗਏ ਇਹ ਇੱਕ ਇੱਕ ਮੋਟਰਸਾਈਕਲ ਉਤੇ ਪੰਜ ਪੰਜ ਜਣੇ ਬੈਠੇ ਦੇ ਹੀ ਅਸੀਂ ਦੋ ਫੋਨ ਕੀਤੇ ਨੇ 112 ਨੰਬਰ ਵਾਲਿਆਂ ਨੂੰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਅਸੀਂ ਤਾਂ ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਕੀਤਾ ਸੀ ਉਹਨੇ ਵੇ ਸਾਨੂੰ ਨਾ ਜਾਨਣਾ ਜਾਂਦੇ ਨਾ ਛੇਰਨਾ ਕਰਨਾ ਤੰਗ ਕਰਨਾ ਕਰਨਾ ਮੈਂ ਨਾ ਇੱਕ ਦਿਨ ਰੇੜੀ ਲੈ ਕੇ ਚੱਲਾਂ ਤੇ ਰੇੜੀ ਇੱਕ ਦਿਨ ਉਹ ਗੁਟਰੀ ਲੱਗੂ ਕੱਢੀ ਬਸ ਉਸੇ ਦਿੰਦੇ ਉਹਨੇ ਰਮਸ਼ ਰੱਖੀ ਸੀ ਤੇ ਮੈਨੂੰ ਨਾ ਜਾਨੇ ਗਾਲਾਂ ਕੱਢਣੇ ਮੈਂ ਰੇੜੀ ਲੈ ਕੇ ਚੱਲਾਂ CCTV ਕੈਮਰੇ ਦੇ ਵਿੱਚ ਤੁਸੀਂ ਬਕਾਇਦਾ ਦੇ ਸਕਦੇ ਹੋ ਵੀ ਮੇਰੇ ਤੇ ਕਿਰਪਾਨ ਤੇ ਉਹਦੂ ਹਮਲਾ ਕੀਤਾ ਉਹਨੇ ਤੇ ਲਾਗੇ ਖਲੋਤੇ ਮੁੰਡਿਆਂ ਨੇ ਮੈਨੂੰ ਬਚਾ ਲਿਆ ਮੈਂ ਰੇੜੀ ਬੈਕ ਲੈ ਕੇ ਚਲੇ ਗਿਆ ਤੇ 10-15 ਮਿੰਟ ਦੀ ਵੀਡੀਓ ਭਾਵੇਂ ਖੁਦ ਦੇਖ ਲਓ ਇਹ ਸਾਨੂੰ ਲਗਾਤਾਰ ਗਾਲਾਂ ਕੱਢੀ ਜਾਂਦਾ ਸੀ ਕੱਢਿਆ ਹੀ ਜਾਂਦਾ ਸੀ ਕੱਢੀ ਜਾਂਦਾ ਸੀ ਉਹਦੇ ਵਿੱਚ ਇੱਕ ਸਾਡਾ ਤਾਇ ਦਾ ਮੁੰਡਾ ਸੀ ਮੋਟਰਸਾਈਕਲ ਤੇ ਆਇਆ ਉਹਨੇ ਸਾਨੂੰ ਅੱਗੇ ਰੋਕਿਆ ਪਰ ਇਹਨੇ ਉਹਦੀ ਵੀ ਨਹੀਂ ਮੰਨੀ ਹਾਰ ਕੇ ਉਹ ਵੀ ਚਲੇ ਗਿਆ ਫਿਰ ਤੇ ਇਹਨੇ ਸਾਡੇ ਘਰ ਤੱਕ ਰੁਜਣਾ ਨਹੀਂ ਇਹਨੇ ਸੁਨਾ ਪੇਜਨੇ ਕਦੇ ਥੁਕਣਾ ਇਹ ਮੁੰਡੇ ਤੋਂ ਸਾਨੂੰ ਖਤਰਾ ਹੈ ਇਹਦੇ ਕੋਲ ਦਨਾਲੀ ਵੀ ਹੈਗੀ ਏ ਇਹਦੀ ਦਨਾਲੀ ਵੀ ਰਸਵੇ ਕੀਤੀ ਜਾ ਤੇ ਮੈਨੂੰ ਰਜਣਾ ਧਮਕੀ ਦਿੰਦਾ ਹੁਣ ਮੈਂ ਸੋਲਾ ਕਰਕੇ ਫੇਰ ਤਰਾ ਕਤਲ ਕਰ ਦੇਣਾ ਮੈਂ ਕੀ ਤੇ ਗੱਜਾ ਕਿਤੇ ਮੈਂ ਨਸ਼ਾ ਵੇਚਣ ਤੋਂ ਰੋਕਦਾ ਸੀ ਜਿਸ ਦਾ ਕਿਤੇ ਸਾਡੇ ਤੇ ਨੁਕਸਾਨ ਨਹੀਂ ਨਹੀਂ ਸਰ ਝੂਠ ਹੈ ਤੇ ਪਹਿਲਾਂ ਮੇਰੀ ਇੱਕ ਬੇਨਤੀ ਹੈ ਪੱਤਰਕਾਰਾਂ ਨੂੰ ਵੀ ਜਰੇ ਬਿਨਾ ਸੋਚਿਓ ਮੈਂ ਪੱਤਰਕਾਰਾਂ ਨੂੰ ਨਹੀਂ ਗਲਤੀ ਕਰ ਸਕਦਾ ਚਲੋ ਤੁਹਾਡੀ ਡਿਊਟੀ ਹੈ ਉਹ ਪੱਤਰਕਾਰਾਂ ਨੂੰ ਪਹਿਲਾਂ ਦੋਨਾਂ ਧਿਰਾਂ ਬਾਰੇ ਸੋਚ ਸਮਝ ਕੇ ਆਪਣੇ ਫਿਰ ਵਿਚਾਰ ਦੇਣੇ ਚਾਹੀਦੇ ਨੇ ਕਿਉਂਕਿ ਇੱਕ ਧਰ ਨੂੰ ਤੁਸੀਂ ਪੁੱਛ ਲਿਆ ਦੂਸਰੀ ਧਰ ਨੂੰ ਹਾਂ ਜੇ ਕੈਂਪ ਸਾਰੇ ਦੇ ਵਿੱਚ ਕੋਈ ਕੈਦੇ ਵੀ ਸਾਡੇ ਨੂੰ ਨਸ਼ਾ ਵੇਚਦਾ ਤੇ ਅਹੀ ਜੇਰੀ ਸਿਰਮਾਨਾ ਸਾਨੂੰ ਸਰਕਾਰ ਲੈ ਗਈ ਅਸੀਂ ਇਹ ਕੇਸ ਵੀ ਭੁੱਲ ਜਾਾਂਗੇ ਸਾਡਾ ਭਾਵੇਂ ਕੁਝ ਵੀ ਕਰ ਦਿਓ ਨੁਕਸਾਨ ਕਤਲ ਕਰ ਦਿਓ ਮੈਂ ਹਰ ਚੀਜ਼ ਦਾ ਜ਼ਿੰਮੇਵਾਰ ਜੇ ਕੋਈ ਬੱਚਾ ਤੱਕ ਸਾਡੇ ਵੱਲੋਂ ਕਹਿ ਦੇ ਅਸੀਂ ਰੇੜੀ ਦਾ ਕੰਮ ਕਰਨੇ ਆ ਫਰੂਟ ਦਾ ਕੰਮ ਕਰਨੇ ਆ ਉਹ ਸਲੂਨ ਦੇ ਉੱਤੇ ਜਾਂਦਾ ਉਹਨੂੰ ਸਲੂਨ ਤੇ ਵੀ ਧਮਕੀਆਂ ਦਿੰਦਾ ਸਾਨੂੰ ਇਹਦੇ ਤੋਂ ਖਤਰਾ ਹੈ ਮੈਂ ਇਨਸਾਫ ਚਾਹਨਾ ਤੇ ਮੈਨੂੰ ਦਿਨਾਲੀ ਦੀਆਂ ਧਮਕੀਆਂ ਦਿੰਦਾ ਉਹ ਦਰ ਸਿਸਟੀਵੀ ਦੇ ਵਿੱਚ ਵੀ ਦਨਾਲੀ ਵੱਲੋਂ ਕਹਿੰਦਾ ਜੀ ਦਨਾਲੀ ਲਿਓ ਦਨਾਲੀ ਲਿਓ ਇਹ ਨਹੀਂ ਮੈਨੂੰ ਪਤਾ ਵੀ ਹੁਣ ਚੋਣ ਚੱਲਦੇ ਪਏ ਕਿ ਜਾਂ ਇਹਦੇ ਕੋਲ ਉਸ ਟਾਈਮ ਇਹਦੇ ਕੋਲ ਹੁੰਦੀ ਤੇ ਇੰਨੇ ਸਾਡਾ ਕਤਲ ਕਰ ਦੇਣਾ ਸੀ ਸਾਨੂੰ ਇਹਦੇ ਜਰਨਾਲੀ ਜਬਤ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ ਤੇ ਹਰ ਇੱਕ ਨੂੰ ਚਪੇੜਾ ਮਾਰਦਾ ਘਰ ਜਾ ਕੇ ਮੈਨੂੰ ਇਨਸਾਫ ਚਾਹੀਦਾ ਇਹ ਜਿਹੇ ਬੰਦਿਆਂ ਕੋਲ ਨੂੰ ਖਤਰਾ ਬਿਲਕੁਲ ਜੀ ਇੱਕ ਅਜੇ ਸਾਨੂੰ ਉਹ ਸਰਨਦਾਸ ਵਾਸੀ ਤੇ ਗੰਧੀ ਕੈਂਪ ਤੇ ਚੂਨੀ ਲਾਲ ਦੇ ਉਹਦੇ ਦੋ ਪਰਿਵਾਰ ਮੈਂਬਰ ਹੋ ਰਿਹਾ ਸਿਓਲ ਹਸਪੀਟਲ ਤੇ ਕੀ ਦਾਖਲ ਹੋਇਆ ਇਸ ਸੰਬੰਧੀ ਜਿਹੜਾ ਵਾ ਸੀਸੀਟੀਵੀ ਕੈਮਰੇ ਤੇ ਦੇਖ ਰਹੇ ਹਾਂ ਇਹਨਾਂ ਦੀ ਐਮਐਲਆਰ ਸਾਡੇ ਕੋਲ ਪਹੁੰਚ ਗਈਆਂ ਇਹਨਾਂ ਨੇ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਤੇ ਬਣ ਗਈ ਆ ਕਰਕੇ ਤੇ ਇਹਨਾਂ ਨੂੰ ਮੁਕੱਲਮੰਦ ਤਕੀਦ ਹੋ ਜਾਊਗਾ ਇੱਕ ਪਾਰਟੀ ਕਹਿ ਰਹੀ ਆ ਕਿ ਨਸ਼ਾ ਵੇਚਣ ਕੋ ਝਗੜਾ ਹੋਇਆ ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਇਹਨਾਂ ਦੀ ਪਹਿਲਾਂ ਵੀ ਰੰਜਿਸ਼ ਬਾਜੀ ਪਹਿਲਾਂ ਵੀ ਝਗੜਾ ਹੋਇਆ ਹੈਗਾ ਦੂਸਰੀ ਪਾਰਟੀ ਤੇ ਨਸ਼ਾ ਵਗੈਰਾ ਨਹੀਂ ਵੇਚਦੀ ਕੋਈ ਵੀ ਉਹ ਸਿਰਫ ਇੱਕ ਦੂਜੇ ਤੇ ਦੋਸ਼ ਲਾ ਰਹੇ ਆ